ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਬਠਿੰਡਾ ਲੋਕ ਸਭਾ ਹਲਕਾ ਸੀਟ ਦੀ, ਜਿੱਥੇ ਮੁਕਾਬਲੇ ਵਿੱਚ ਕੇਵਲ ਦੋ ਉਮੀਦਵਾਰ ਨੇ। ਨੰਬਰ 1 ਹੈਗੇ ਆ ਜੀਤ ਮਹਿੰਦਰ ਸਿੰਘ ਸਿੱਧੂ ਅਤੇ ਨੰਬਰ 2 ਨੇ ਗੁਰਮੀਤ ਸਿੰਘ ਖੁੱਡੀਆਂ, ਕੈਬਨਿਟ ਮੰਤਰੀ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਦੇ, ਅਤੇ ਬੀਬਾ ਹਰਸਿਮਰਤ ਕੌਰ ਬਾਦਲ ਤੀਜੇ ਨੰਬਰ 'ਤੇ, ਜਾਣੀ ਕਿ ਦੌੜ 'ਚੋਂ ਬੀਬਾ ਹਰਸਿਮਰਤ ਕੌਰ ਬਾਦਲ ਬਾਹਰ ਹੈ। ਮੈਂ ਜਿਹੜੀ ਗੱਲਬਾਤ ਕਰਨੀ ਹੈ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ, ਬਹੁਤਾ ਲੰਬਾ ਚੌੜਾ ਨਹੀਂ ਬੋਲਣਾ, ਬਸ ਟੂ the point ਗੱਲ ਕਰਨੀ ਹੈ। ਅਕਾਲੀਆਂ ਨੇ ਅਤੇ ਜਾਂ ਲੱਖੇ ਵਰਗਿਆਂ ਨੇ, ਹੋਰ ਜਿਹੜੇ ਇੱਧਰ ਉੱਧਰ ਫਿਰਦੇ ਨੇ, ਗਾਲਾਂ ਗੂਲਾਂ ਕੱਢਣੀਆਂ ਨੇ ਕੱਢ ਲਿਆ ਕਰੋ, ਰਾਂਝਾ ਰਾਜੀ ਕਰ ਲਿਓ ਆਪਦਾ, ਪਰ ਅਸੀਂ ਨਹੀਂ ਪਰਵਾਹ ਪਰੂਵ ਕਰਦੇ। ਮੈਂ ਗੱਲ ਕੀ ਕਰਨੀ ਹੈ, ਮੈਂ ਜਿੰਨੇ ਵੀ ਵਿਧਾਨ ਸਭਾ ਹਲਕੇ ਘੁੰਮੇ ਨੇ, ਜਾਣੀ ਕਿ ਗਰਾਊਂਡ ਲੈਵਲ 'ਤੇ ਜਾ ਕੇ ਰਿਪੋਰਟ ਦੇਖੀ ਹੈ, 9 ਵਿਧਾਨ ਸਭਾ ਹਲਕੇ ਨੇ ਹਰੇਕ ਲੋਕ ਸਭਾ ਹਲਕੇ ਦੇ ਵਿੱਚ। ਅਤੇ ਜਦੋਂ ਤੁਸੀਂ ਪਿੰਡਾਂ ਦੀ ਗੱਲ ਕਰਦੇ ਹੋ ਖਾਸ ਕਰਕੇ, ਉੱਥੇ ਬੀਬਾ ਹਰਸਿਮਰਤ ਕੌਰ ਬਾਦਲ ਨੰਨ੍ਹੀ ਸ਼ਾਂ ਜਿਹੜੀ ਕੇਸਰੀ ਚੁੰਨੀ ਲੈ ਕੇ ਇਸ ਵਕਤ ਬੜਾ ਸਿੰਪਲ ਜਿਹਾ ਬਣ ਕੇ ਜਾ ਰਹੀ ਹੈ ਪਿੰਡਾਂ ਦੇ ਵਿੱਚ। ਅਤੇ ਇਹਦਾ ਕਾਰਨ ਇਹ ਹੈ ਕਿ ਗਰੀਬਾਂ ਦੇ ਵਿੱਚ, ਮਜ਼ਦੂਰਾਂ ਦੇ ਵਿੱਚ ਜਾਣਾ ਹੈ ਅਤੇ ਉਹ ਵੋਟ ਲੈਣ ਵਾਸਤੇ ਗਰੀਬੀ ਦਾਅਵਾ ਜ਼ਰੂਰੀ ਹੁੰਦਾ। ਅਤੇ ਉੱਦਾਂ ਤਾਂ ਬੀਬੀ ਕੋਲੇ 24 ਕਿੱਲੋ ਸੋਨਾ ਹੈ ਬੀਬਾ ਹਰਸਿਮਰਤ ਕੌਰ ਬਾਦਲ ਕੋਲੇ, ਅਤੇ ਸੂਟ ਵੀ ਘੱਟੋ ਘੱਟ 2-2.5 ਲੱਖ ਦਾ ਪਾਇਆ ਹੁੰਦਾ ਇਹਦੇ ਕੋਲੇ, 2 ਕਰੋੜ ਦੀ ਗੱਡੀ ਹੁੰਦੀ ਹੈ, ਇਹ ਤਾਂ ਗੱਡੀ ਤਾਂ ਹੁਣ ਵੀ ਹੁੰਦੀ ਹੈ। ਪਰ ਮੈਂ ਇਹਨਾਂ ਦੀਆਂ ਦੋ ਚਾਰ ਗੱਲਾਂ ਕਰਨੀਆਂ ਨੇ। ਅਤੇ ਹੁਣ ਫੇਰ ਬੀਬਾ ਹਰਸਿਮਰਤ ਕੌਰ ਬਾਦਲ ਪਿੰਡਾਂ ਵਿੱਚ ਕਹਿੰਦੀ ਫਿਰਦੀ ਹੈ ਕਿ ਇੱਕ ਮੌਕਾ ਹੋਰ ਦਿਓ। ਇੱਕ ਮੌਕਾ ਪਤਾ ਕਿਉਂ ਮੰਗਦੀ ਹੈ? ਪਹਿਲੀ ਗੱਲ ਤਾਂ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਇਹ ਇੱਕ ਮੌਕਾ ਤਾਂ ਮੰਗਦੇ ਆ ਕਿ ਪੰਜਾਬ ਨੂੰ ਦੁਬਾਰਾ ਫੇਰ ਲੁੱਟੀਏ। 70-80 ਹਜ਼ਾਰ ਕਰੋੜ ਦੀ ਪ੍ਰਾਪਰਟੀ ਹੈ ਬਾਦਲ ਪਰਿਵਾਰ ਕੋਲੇ, ਜਿਹੜਾ ਪੰਜਾਬ ਨੂੰ ਲੁੱਟ ਕੇ ਬਣਾਈ ਹੈ, ਕੋਈ ਸ਼ੱਕ ਹੈ? ਅਤੇ ਅੱਧੇ ਕੁ ਪੈਸੇ ਇਹਨਾਂ ਕੋਲੇ ਉਹ ਨੇ ਜਿਹੜਾ ਸ਼੍ਰੋਮਣੀ ਕਮੇਟੀ ਨੂੰ ਲੁੱਟਿਆ ਇਹਨਾਂ ਨੇ ਦੋਨੋਂ ਹੱਥੀਂ। ਅਤੇ ਹੁਣ ਬੀਬੀ ਪਤਾ ਕਿਉਂ ਮੌਕਾ ਮੰਗਦੀ ਹੈ ਦੁਬਾਰੇ? ਹੁਣ ਇਹਨੂੰ ਪਤਾ ਹੈ ਵੀ ਜਿਹੜਾ ਮੇਰਾ ਭਰਾ bikramsinghmajithia ਅਤੇ ਵੀ ਉਹਦਾ ਕੰਮ ਠੰਡਾ ਹੈ, ਮੰਤਰੀ ਮੰਤਰੀ ਬਣਿਆ ਨਹੀਂ, ਹਾਰ ਗਿਆ, ਵੀ ਜੇ ਮੈਂ ਜਿੱਤ ਗਈ ਸ਼ਾਇਦ ਜਿਹੜਾ ਧੰਦਾ ਪਹਿਲਾਂ ਕਰਦਾ ਸੀ ਚਿੱਟੇ ਦਾ ਦੁਬਾਰਾ ਫੇਰ ਸ਼ੁਰੂ ਕਰਾਊਂ। ਜਾਣੀ ਕਿ ਇੱਕ ਮੌਕਾ ਮੰਗਣ ਤੋਂ ਭਾਵ ਚਿੱਟਾ ਦੁਬਾਰਾ ਵੇਚਣਾ ਇਹਨਾਂ ਨੇ। ਜਿਹੜਾ ਪੰਜਾਬ ਉਜਾੜਿਆ ਨਾ ਚਿੱਟੇ ਦੇ ਨਾਲ, ਹਜ਼ਾਰਾਂ ਨੌਜਵਾਨ ਦੀ ਮੌਤ ਹੋ ਗਈ, ਹਜ਼ਾਰਾਂ ਘਰ ਉਜਾੜਤਾ ਇਹਨਾਂ ਨੇ, ਹਜ਼ਾਰਾਂ ਨੌਜਵਾਨ ਜੇਲ੍ਹਾਂ ਵਿੱਚ ਬੈਠਾ। ਜਾਣੀ ਕਿ ਇੱਕ ਮੌਕਾ ਬੀਬਾ ਹਰਸਿਮਰਤ ਕੌਰ ਤਾਂ ਮੰਗਦੀ ਹੈ ਕਿ ਦੁਬਾਰਾ ਚਿੱਟਾ ਵੇਚਣਾ ਸ਼ੁਰੂ ਕਰੀਏ, ਅਤੇ ਇਹ ਮੈਂ ਤਾਂ ਬੇਨਤੀ ਕੀਤੀ। ਦੂਜੀ ਗੱਲ, ਜਦੋਂ ਸ਼੍ਰੋਮਣੀ ਕਮੇਟੀ ਦੀ ਗੱਲ ਕਰੋਗੇ, ਜੇ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਨੂੰ ਪੰਥ ਦੇ ਨਾਲ 1% ਵੀ ਦਰਦ ਹੁੰਦਾ, ਪੰਜਾਬ ਦੇ ਨਾਲ ਜੇ ਮਾੜਾ ਮੋਟਾ ਦਰਦ ਰੱਖਦੇ ਹੁੰਦੇ, ਤਾਂ ਅੱਜ ਸਾਡੇ ਪੰਜਾਬ ਦੇ ਆਹ ਹਾਲਾਤ ਨਹੀਂ ਹੋਣੇ ਸੀ। ਜੇ ਚਾਹੁੰਦੇ ਸ਼੍ਰੋਮਣੀ ਕਮੇਟੀ ਦੇ ਬਜਟ ਦੇ ਨਾਲ ਪੰਜਾਬ ਦੇ ਵਿੱਚ ਹਜ਼ਾਰਾਂ ਸਕੂਲ ਖੋਲ੍ਹ ਸਕਦੇ ਸੀ ਅਤੇ ਹਜ਼ਾਰਾਂ ਹੋਸਪਿਟਲ ਖੋਲ੍ਹੇ ਜਾ ਸਕਦੇ ਸੀ, ਪਰ ਇਹਨਾਂ ਅਕਾਲੀ ਅਕਲੋਂ ਖਾਲੀਆਂ ਨੇ ਜਾਣੀ ਕਿ ਜਿੰਨਾ ਵੀ ਸ਼੍ਰੋਮਣੀ ਕਮੇਟੀ ਦਾ ਬਜਟ ਹੈ, 86% ਬਜਟ ਉਹਦੇ ਵਿੱਚੋਂ, ਜਾਣੀ ਕਿ 80% ਕਹਿ ਲਈਏ, ਸਿਆਸੀ ਤੋਂ ਭਾਵ ਹੈ ਕਿ ਸਿਆਸੀਕਰਨ ਕੀਤਾ ਉਹਦਾ, ਆਪਣੇ ਨਿੱਜੀ ਹਿੱਤਾਂ ਲਈ ਉਹ ਪੈਸਾ ਵਰਤਿਆ ਇਹਨਾਂ ਨੇ। ਅਤੇ ਹੁਣ ਵੋਟਾਂ ਦੇ ਵਿੱਚ ਵੀ ਜਿਹੜਾ ਪੈਸਾ ਚੱਲ ਰਿਹਾ ਨਾ, ਇਹ ਸ਼੍ਰੋਮਣੀ ਕਮੇਟੀ ਦਾ ਪੈਸਾ ਹੀ ਵਰਤ ਰਹੇ ਨੇ ਹੁਣ ਵੀ ਇਹ। ਅਤੇ ਦੂਜੀ ਗੱਲ, ਹੁਣ ਤਾਂ ਜਿੱਥੇ ਇਕੱਠ ਹੁੰਦਾ, ਲੰਗਰ ਵੀ ਗੁਰਦੁਆਰਿਆਂ ਵਿੱਚੋਂ ਜਾਂਦਾ ਇਹਨਾਂ ਦੇ ਵੋਟਾਂ ਦੇ ਇਕੱਠ ਵਿੱਚ। ਇੱਕ ਗੱਲ ਹੋਰ ਕਹਿਣੀ ਹੈ, ਅਤੇ ਮੈਨੂੰ ਇੱਦਾਂ ਲੱਗਦਾ ਜਿਹੜੇ ਇਹਨਾਂ ਦੇ ਨਾਲ ਕੰਪੇਨ ਵਿੱਚ ਫਿਰਦੀ ਹੈ ਨਾ ਮੰਡੀਰ ਨਸ਼ੇੜੀ ਹੈ, ਚਿੱਟੇ ਵਾਲੇ ਸਾਰੇ ਉਹ, ਅਤੇ ਹੁਣ ਵੀ ਜੇ ਕਿਤੇ ਪੁਲਿਸ ਚੈੱਕ ਕਰੇ, ਇਹਨਾਂ ਦੀਆਂ ਗੱਡੀਆਂ ਵਿੱਚੋਂ 5-4 ਕਿਲੋ ਚਿੱਟਾ ਮਿਲਣਾ ਬਹੁਤ ਮਾਮੂਲੀ ਜਿਹੀ ਗੱਲ ਹੈ, ਛੋਟੀ ਗੱਲ ਹੈ, ਕਿਉਂਕਿ ਇਹਨਾਂ ਨਾਲ ਜਿੰਨਾ ਇਕੱਠ ਹੁੰਦਾ, 500-700 ਬੰਦਾ ਨਾਲ ਹੁੰਦਾ ਗੱਡੀਆਂ 'ਤੇ ਘੁੰਮਣ ਵਾਲਾ, ਉਹ ਸਾਰੀ ਨਸ਼ੇੜੀ ਮੰਡੀਰ ਹੈ, ਚਿੱਟਾ ਲਾਉਣ ਵਾਲੇ ਸਾਰੇ। ਅਤੇ ਭੁੱਕੀ ਭਾਕੀ ਤਾਂ ਇਹਨਾਂ ਦੀਆਂ ਗੱਡੀਆਂ ਵਿੱਚ ਆਮ ਹੀ ਮਿਲੂ ਤੁਹਾਨੂੰ, ਫੀਮ ਆਮ ਮਿਲੂ, ਅਤੇ ਜਾਣੀ ਕਿ ਨਸ਼ਾ ਪੱਤਾ ਖਵਾ ਕੇ ਇਹ ਕੰਪੇਨ ਕਰਾ ਰਹੇ ਨੇ। ਅਤੇ ਪਰ ਜਦੋਂ ਮੈਂ ਪਿੰਡਾਂ ਦੇ ਵਿੱਚ ਜਾ ਕੇ ਆਇਆ, ਜਿਹੜੀ ਮੇਰੀ ਰਿਪੋਰਟ ਹੈ ਉਹ ਇਹ ਹੈ ਕਿ ਬੀਬੀ ਹਰਸਿਮਰਤ ਕੌਰ ਬਾਦਲ ਤੀਜੇ ਨੰਬਰ 'ਤੇ ਹੈ। ਤੁਹਾਨੂੰ ਮੈਂ ਬੇਨਤੀ ਤਾਂ ਕੀਤੀ ਹੈ, ਬਹੁਤ ਸ਼ੋਰਟ ਜਿਹਾ ਬੋਲਿਆ, ਕਿ ਇਹਨਾਂ ਨੇ ਦੁਬਾਰਾ ਫੇਰ ਚਿੱਟੇ ਦਾ ਕਾਰੋਬਾਰ ਸ਼ੁਰੂ ਕਰਨਾ। ਇੱਕ ਮੌਕਾ ਦੇ ਦਿਓ, ਜਾਣੀ ਕਿ ਬਿਕਰਮ ਸਿੰਘ ਮਜੀਠੀਆ ਚਿੱਟਾ ਵੇਚੇ, ਇਹਦਾ ਮਤਲਬ ਇਹ ਹੈ। ਅਤੇ ਇੱਕ ਗੱਲ ਮੈਂ ਹੋਰ ਕਹੀ ਸੀ, ਜਿਹੜਾ ਆਹ ਵੋਟਾਂ ਖਰੀਦਣ ਵਾਸਤੇ ਪੈਸਾ ਵੰਡਦੇ ਨੇ ਨਾ ਲੋਕਾਂ ਨੂੰ, ਇਹ ਖਾਸ ਕਰਕੇ ਮਜ਼ਦੂਰਾਂ ਦੇ ਘਰਾਂ ਵਿੱਚ ਜਾਂਦੇ ਆ, ਅਤੇ ਜਿਹੜਾ ਵੀ ਵਿਕਾਊ ਮਾਲ ਆ ਉੱਥੇ ਜਾਂਦੇ ਨੇ, ਅਤੇ ਉਹਨੂੰ ਜਿਹੜਾ ਪੈਸਾ ਦੇ ਰਹੇ ਨੇ ਨਾ ਇਹ ਵੋਟਾਂ ਖਰੀਦਣ ਵਾਸਤੇ, ਉਹ ਸਾਰਾ ਪੈਸਾ ਗੁਰਦੁਆਰਿਆਂ ਦਾ ਪੈਸਾ, ਸ਼੍ਰੋਮਣੀ ਕਮੇਟੀ ਦਾ ਲੁੱਟਿਆ ਹੋਇਆ ਪੈਸਾ, ਇਹ ਸੱਚਾਈ ਹੈ। ਅਤੇ ਮੈਂ ਪਿੰਡਾਂ ਦੇ ਵਿੱਚ ਬੀਬਾ ਨੂੰ ਚੈਲੰਜ ਕਰਕੇ ਆਇਆ, ਇਹ ਜਿਹੜੇ ਅਕਾਲੀ ਦਲ ਵਾਲੇ ਉਹਨਾਂ ਨੂੰ ਵੀ ਚੈਲੰਜ ਕੀਤਾ ਵੀ ਜੇ ਲੱਤਾਂ ਭਾਰ ਝੱਲਦੀਆਂ ਨੇ, ਜੇ ਇੰਨੀ ਸੱਚੇ ਹੋ ਤਾਂ ਚੌਂਕ ਵਿੱਚ ਖੜ੍ਹੋ, ਅਤੇ ਤੁਹਾਡੇ ਮਜੀਠੀਏ ਦੀਆਂ ਕਰਤੂਤਾਂ, ਤੁਹਾਡੇ ਬਾਦਲਾਂ ਦੀਆਂ ਕਰਤੂਤਾਂ, ਜਿਹੜੀਆਂ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਗੱਪ ਮਾਰੇ ਨੇ, ਉਹ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਦੇਵਾਂਗੇ। ਜੇ ਹਿੰਮਤ ਹੈਗੀ ਤਾਂ ਖੜ੍ਹ ਕੇ ਗੱਲ ਕਰਿਓ। ਅਤੇ ਮੈਂ ਕਈ ਪਿੰਡਾਂ ਵਿੱਚ ਗਿਆ, ਉੱਥੇ ਮੈਨੂੰ ਕੁਝ ਬਜ਼ੁਰਗ ਕਹਿੰਦੇ ਝੰਡੀਆਂ ਤਾਂ ਕਹਿੰਦੇ ਰਾਤੋਂ ਰਾਤ ਹੀ ਕਹਿੰਦੇ ਲੋਕਾਂ ਤੋਂ ਲਵਾਈ ਜਾਂਦੇ ਨੇ, ਕਹਿੰਦੇ ਕੋਠਿਆਂ 'ਤੇ ਕਹਿੰਦੇ ਚੜ੍ਹ ਚੜ੍ਹ ਕੇ, ਜਾਣੀ ਕਿ ਵੋਟਾਂ ਵਾਟਾਂ ਨਹੀਂ ਪੈਂਦੀਆਂ ਇਹਨਾਂ ਨੂੰ। ਅਤੇ ਜੇ ਐਤਕੀ ਬੀਬਾ ਹਰਸਿਮਰਤ ਕੌਰ ਬਾਦਲ ਹਾਰ ਗਈ, ਹਰਨਾ ਕੀ ਆ, ਹਾਰ ਜਾਣਾ ਇਹਨਾਂ ਨੇ। ਅਤੇ ਬਸ ਪਹਿਲਾਂ ਮੈਂ ਤੁਹਾਨੂੰ ਕਿਹਾ ਸੀ ਕਿ ਵਿਧਾਨ ਸਭਾ ਦਾ ਭੋਗ ਤਾਂ ਇਹਨਾਂ ਦਾ 22 ਦੇ ਵਿੱਚ ਪੈ ਗਿਆ ਸੀ, 2022 ਦੇ ਵਿੱਚ 3 ਸੀਟਾਂ ਆਈਆਂ ਸੀ, ਅਤੇ ਹੁਣ ਵੀ ਇੱਕ ਵੀ ਸੀਟ ਨਹੀਂ ਮਿਲਣੀ ਇਹਨਾਂ ਨੂੰ। ਹੁਣ ਲੋਕ ਸਭਾ ਦਾ ਭੋਗ ਇਹਨਾਂ ਦਾ ਪੈਣ ਵਾਲਾ ਹੈ। ਜਾਣੀ ਕਿ ਲੋਕ ਇੰਨੇ ਅੱਕੇ ਨੇ, ਜਿੰਨਾ ਬੇੜਾ ਪੰਜਾਬ ਦਾ ਅਕਾਲੀਆਂ ਨੇ ਵਹਾਇਆ, ਬਾਦਲ ਪਰਿਵਾਰ ਨੇ ਵਹਾਇਆ, ਇਹ ਭਰਪਾਈ ਕਰਨੀ ਬਹੁਤ ਔਖੀ ਹੈ। ਅਤੇ ਮੈਂ ਚੈਲੰਜ ਕਰਦਾ ਬੀਬਾ ਨੂੰ, ਐਤਕੀ ਲਾ ਕੇ ਦੇਖੋ ਜ਼ੋਰ। ਬਾਦਲਾਂ ਨੂੰ ਵੀ ਚੈਲੰਜ ਕਰਦੇ ਹਾਂ, ਲਾ ਕੇ ਦੇਖੋ ਜ਼ੋਰ ਐਤਕੀ ਬਠਿੰਡੇ ਤੋਂ। ਜੇ ਨਾ ਜ਼ਮਾਨਤਾਂ ਜ਼ਬਤ ਕਰਾਈਆਂ ਤੇ ਮੈਨੂੰ ਬੂਟਾ ਸਿੰਘ ਨਾ ਕਿਹੋ। ਮੈਂ ਜਿਹੜੀ ਗੱਲ ਤੁਹਾਡੇ ਨਾਲ ਕਰਨ ਲੱਗਾ, ਕਿਉਂਕਿ ਤੁਸੀਂ ਜਿਹੜਾ ਪੰਜਾਬ ਨੂੰ ਨਸ਼ੇੜੀ ਬਣਾਇਆ, ਤੁਸੀਂ ਪੰਜਾਬ ਨੂੰ ਲੁੱਟਿਆ, ਅਤੇ ਉਹ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ। ਹਜ਼ਾਰਾਂ ਮੁੰਡਾ ਤੁਸੀਂ ਨਸ਼ੇੜੀ ਬਣਾਤਾ। ਇਹੋ ਜਿਹੀਆਂ ਰਿਪੋਰਟਾਂ ਆਈਆਂ, ਕਹਿੰਦੇ ਜਿਹੜੇ ਮੁੰਡੇ ਨਸ਼ਾ ਕਰਦੇ ਸੀ ਚਿੱਟਾ, ਅਤੇ ਉਹਨਾਂ ਦੀ ਮੈਰਿਜ ਹੋਈ, ਉਹ ਕੁੜੀਆਂ ਵਿਧਵਾ ਹੋਈਆਂ, ਆਪਣੇ ਪੇਕੇ ਘਰ ਵਿੱਚ ਬੈਠੀਆਂ ਨੇ। ਇਹ ਕਰਤੂਤ ਅਕਾਲੀਆਂ ਦੀ ਹੈ ਅਤੇ ਸਭ ਤੋਂ ਵੱਡਾ ਤਸਕਰ ਹੈ ਬਿਕਰਮ ਸਿੰਘ ਮਜੀਠੀਆ। ਇਹ ਮੈਂ ਤਾਂ ਗੱਲ ਕੀਤੀ ਹੈ। ਅਤੇ ਬਠਿੰਡੇ ਵਾਲਿਓ, ਤੁਹਾਡੇ ਕੋਲੇ ਜੀਤ ਮਹਿੰਦਰ ਸਿੰਘ ਸਿੱਧੂ ਬੇਦਾਗ ਲੀਡਰ ਹੈ ਅਤੇ 4 ਵਾਰੀ ਪਹਿਲਾਂ MLA ਰਹਿ ਚੁੱਕੇ ਹੈ, ਅਤੇ ਹੁਣ ਲੋਕਾਂ ਨੇ ਭਰਵਾਂ ਹੁੰਗਾਰਾ ਉਹਨੂੰ ਦਿੱਤਾ ਅਤੇ ਅਸੀਂ ਜਿਹੜੀ ਰਹਿੰਦੀ ਕਸਰ ਹੈ ਉਹ ਕੱਢ ਦਈਏ। ਮੈਂ ਕਹਿੰਦਾ ਲੱਖ 1.25 ਲੱਖ ਦੀ ਲੀਡ ਦੇ ਨਾਲ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਜਿਤਾ ਕੇ MP ਬਣਾਉਣਾ। ਅਤੇ ਇਹ ਗੱਲ ਚੇਤੇ ਰੱਖ ਲਿਓ ਬਸ, ਜਿਹੜੀ ਸਰਕਾਰ ਹੈ ਸੈਂਟਰ ਦੇ ਵਿੱਚ ਉਹ ਕਾਂਗਰਸ ਦੀ ਆ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।